ਨਹੀਂ, ਉਹ ਬਾਅਦ ਦੇ ਦੇਣਾ।
ਜੀ, ਇੱਥੇ ਖਿਲਾਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਹੜ੍ਹ ਪੀੜਤਾਂ ਦਾ ਸਾਥ ਦੇ ਰਹੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਵੀਰਾਂ ਦਾ। ਤੇ ਜੋ ਕਿ ਹੜ੍ਹ ਪੀੜਤ ਪਰਿਵਾਰ ਹੀ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਡੇਰਾ ਬਾਬਾ ਨਾਨਕ ਸਾਈਡ ਤੇ। ਤੇ ਅਸੀਂ ਅੱਜ ਝੰਗੀ ਪੰਨਵਾ ਪਿੰਡ, ਤਲਵੰਡੀ ਹਿੰਦੂਆਂ ਪਿੰਡ, ਉੱਥੇ ਕੀ ਬੀਜ ਲੈ ਕੇ ਚੱਲੇ ਆ। ਜਿਹੜੇ ਕਿਸਾਨਾਂ ਨੂੰ ਨਹੀਂ ਬੀਜ ਮਿਲਿਆ, ਆਪਾਂ ਲੋੜਵੰਦ ਪਰਿਵਾਰਾਂ ਤੱਕ ਬੀਜ ਜਿਹੜਾ ਪਹੁੰਚਾਉਣ ਲੱਗੇ ਆ ਇਹਨਾਂ ਵੀਰਾਂ ਦੇ ਸਹਿਯੋਗ ਸਦਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਜਿਹੜੀ ਬੀਜ ਦੀ ਸੇਵਾ ਪਿੰਡ ਦੋਲੋਵਾਲ ਤੋਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਖਾਸ ਕਰਕੇ ਸਾਡੇ ਸਵਰਗਵਾਸੀ ਪ੍ਰਿੰਸੀਪਲ ਸਰਦਾਰ ਸੁਰਜੀਤ ਸਿੰਘ ਜੀ, ਜਿਨ੍ਹਾਂ ਦਾ ਪਰਾ- ਪਰਿਵਾਰ ਅਮਰੀਕਾ ਵਿੱਚ ਰਹਿੰਦਾ ਹੈ, ਉਹਨਾਂ ਨੇ ਸਾਨੂੰ ਪੈਸੇ ਭੇਜੇ ਨੇ ਇੱਕ ਲੱਖ ਰੁਪਈਆ, ਵੀਹ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਸਰਦਾਰ ਲੰਬੜਦਾਰ ਸਾਹਿਬ ਨੇ ਸਾਨੂੰ ਦਿੱਤਾ ਹੈ, ਦਸ ਹਜ਼ਾਰ ਰੁਪਈਆ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਉਹਨਾਂ ਨੇ ਦਿੱਤਾ ਹੈ।
ਐਨ
ਅਸੀਂ ਇੱਕ ਲੱਖ ਵੀਹ ਹਜ਼ਾਰ ਦਾ ਬੀਜ ਲੈ ਕੇ ਅਸੀਂ ਉਸੇ ਦੀ ਹੜ੍ਹ ਪੀੜਤਾਂ ਨੂੰ ਦੇਣ ਜਾ ਰਹੇ ਹਾਂ। ਪਹਿਲਾਂ ਵੀ ਅਸੀਂ ਪੂਰੇ ਨਗਰ ਵੱਲੋਂ ਜੋ ਮਾਇਆ ਇਕੱਠੀ ਕੀਤੀ ਸੀ, ਜੋ ਸਾਨੂੰ ਉਹਨਾਂ ਨੇ ਡਿਮਾਂਡ ਦਿੱਤੀ ਸੀ, ਉਸ ਦੇ ਮੁਤਾਬਕ ਅਸੀਂ ਸੌ ਕੰਬਲ, ਸੱਠ ਬੋਰੇ ਫੀਡ ਦੇ ਔਰ ਰਾਸ਼ਨ ਜਿਹੜਾ ਘਰ ਦਾ ਵਰਤੋਂ ਵਾਲਾ ਰਾਸ਼ਨ ਦੇ ਕੇ ਆਏ ਸੀ। ਔਰ ਅੱਜ ਅਸੀਂ ਫਿਰ ਦੁਬਾਰਾ ਉਸੇ ਇਲਾਕੇ ਵਿੱਚ ਉਹਨਾਂ ਸਾਨੂੰ ਬੀਜ ਦੀ ਡਿਮਾਂਡ ਦਿੱਤੀ ਸੀ, ਕਣਕ ਦਾ ਬੀਜ ਸਾਨੂੰ ਚਾਹੀਦਾ ਹੈ, ਉਹ ਅਸੀਂ ਲੈ ਕੇ ਜਾ ਰਹੇ ਹਾਂ। ਸਾਡੇ ਨਾਲ ਲੰਬੜਦਾਰ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ, ਮੈਂਬਰ ਅਮਰੀਕ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਪੂਰੇ ਪਿੰਡ ਦਾ ਜਿਹੜਾ ਸਹਿਯੋਗ ਹੈ ਉਹ ਨਾਲ ਜਾ ਰਹੇ ਨੇ ਤੇ ਅਸੀਂ ਉੱਥੇ ਖੁਦ ਜਾ ਕੇ ਆਪ ਦੇ ਕੇ ਆਵਾਂਗੇ ਸਾਥ।
ਕਿੰਨੇ ਬੋਰੇ ਲੈਣੇ?
ਅਸੀਂ ਅੱਜ ਅੱਸੀ ਬੋਰੇ ਬੀਜ ਦੇ ਲੈ ਕੇ ਜਾ ਰਹੇ ਹਾਂ ਬੀਜ ਦੇ ਵਾਸਤੇ। ਉੱਥੇ ਅੱਸੀ ਕਿੱਲਿਆਂ ਦਾ ਹੀ ਬੀਜ ਦੇ ਕੇ ਆਉਣਾ ਹੈ।
ਅੱਛਾ ਜੀ, ਪਿੱਛੇ ਵੀ ਤੁਸੀਂ ਕੰਬਲਾਂ ਦੀ ਸੇਵਾ ਕੀਤੀ ਹੜ੍ਹ ਪੀੜਤਾਂ ਨੂੰ।
ਹਾਂਜੀ ਹਾਂਜੀ ਅਸੀਂ ਸਰ, ਸਾਧ ਸੰਗਤ ਜੀ, ਅਸੀਂ ਅੱਗੇ ਸੌ ਕੰਬਲ, ਸੱਠ ਬੋਰੇ ਫੀਡ ਦੇ ਔਰ ਸਾਧ ਸੰਗਤ ਜੀ ਘਰ ਦਾ ਜਿਹੜਾ ਰਾਸ਼ਨ ਵਰਤਣ ਵਾਲਾ ਦੇ ਕੇ ਆਏ ਸੀ ਔਰ ਹੁਣ ਅਸੀਂ ਅੱਸੀ ਬੋਰੇ ਫੀਡ ਆਪਣੇ ਕਣਕ ਦਾ ਬੀਜ ਲੈ ਕੇ ਜਾ ਰਹੇ ਹਾਂ।
ਇਸ ਸਹਿਯੋਗ ਸਹਿਯੋਗ ਦੇ ਵਿੱਚ ਐਨਆਰਆਈ ਵੀਰਾਂ ਦਾ ਕਾਫੀ ਐਨਆਰਆਈ ਵੀਰ
ਇਹ ਸਰ ਪੂਰੇ ਪਿੰਡ ਦਾ ਪਹਿਲਾਂ ਸਹਿਯੋਗ ਸੀ ਜਿਹੜਾ, ਨਾਲ ਹੀ ਸਾਡੇ ਐਨ ਆਰ ਆਈ ਵੀਰਾਂ ਦਾ ਸਾਨੂੰ ਬਹੁਤ ਸਹਿਯੋਗ ਏ। ਹੁਣ ਵੀ ਸਾਨੂੰ ਵਿਦੇਸ਼ਾਂ 'ਚ ਫੋਨ ਆ ਰਹੇ ਨੇ ਕਿ ਜੇ ਕੋਈ ਹੋਰ ਵੀ ਸੇਵਾ ਕਰਨੀ ਹੈ, ਬੀਜ ਤੁਸੀਂ ਅੱਸੀ ਬੋਰੇ ਦੇ ਕੇ ਆਓ, ਇਸ ਤੋਂ ਬਾਅਦ ਫਿਰ ਦੁਬਾਰਾ ਕਹਿੰਦੇ ਅਸੀਂ ਤੁਹਾਨੂੰ ਪੈਸੇ ਭੇਜ ਦਿਆਂਗੇ ਤੇ ਦੁਬਾਰਾ ਭੇਜਾਂਗੇ, ਅਸੀਂ ਦੁਬਾਰਾ ਫਿਰ ਦੇ ਕੇ ਆਵਾਂਗੇ।